ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਗੱਭਣ ਪਸ਼ੂਆਂ ਦੀ ਖਾਦ ਖੁਰਾਕ ਦੇ ਬਾਰੇ। ਜਿਹੜੀ ਮੱਝਾਂ ਜਾਂ ਗਾਵਾਂ 4-5 ਮਹੀਨੇ ਦੀਆਂ ਗੱਭਣ ਹੋ ਜਾਂਦੀਆਂ ਨੇ, ਉਹਨਾਂ ਦੀ ਖਾਦ ਖੁਰਾਕ ਕਿਹੋ ਜਿਹੀ ਹੋਵੇ, ਕਿਹੋ ਜਿਹੀ ਖੁਰਾਕ ਆਪਾਂ ਉਹਨਾਂ ਨੂੰ ਦੇਣੀ ਆ। ਕਿਉਂਕਿ ਕੁਝ ਕਿਸਾਨ ਇਹੋ ਜਿਹੇ ਨੇ ਜਿਹੜੇ ਪਸ਼ੂਆਂ ਤੋਂ ਲੰਮਾ ਸਮਾਂ ਦੁੱਧ ਲੈ ਲੈਂਦੇ ਨੇ, ਡਰਾਈ ਪੀਰੀਅਡ ਉਹਨਾਂ ਦਾ ਬਹੁਤ ਘੱਟ ਹੁੰਦਾ। 2-3 ਮਹੀਨੇ ਪਹਿਲਾਂ ਉਹ ਪਸ਼ੂ ਨੂੰ ਛੱਡਦੇ ਨੇ ਤੇ ਅਗਲੇ ਸੂਏ ਦੇ ਵਾਸਤੇ ਤਿਆਰ ਕਰ ਲੈਂਦੇ ਨੇ। ਪਰ ਕੁਝ ਕਿਸਾਨ ਇਹੋ ਜਿਹੇ ਨੇ ਜਿਨ੍ਹਾਂ ਦੇ ਪਸ਼ੂ ਗੱਭਣ ਹੋਣ ਤੋਂ ਬਾਅਦ ਦੁੱਧ ਨਹੀਂ ਦਿੰਦੇ, ਬਹੁਤ ਥੋੜ੍ਹਾ ਸਮਾਂ ਦੁੱਧ ਦਿੰਦੇ ਨੇ ਤੇ ਡਰਾਈ ਪੀਰੀਅਡ ਜਿਹੜਾ ਉਹਨਾਂ ਦਾ ਕਾਫੀ ਜ਼ਿਆਦਾ ਵੱਧ ਜਾਂਦਾ। ਹੁਣ ਪਸ਼ੂ ਦਾ ਜਿੰਨਾ ਡਰਾਈ ਪੀਰੀਅਡ ਵੱਧ ਹੁੰਦਾ, ਉਨਾ ਹੀ ਆਪਾਂ ਨੂੰ ਡੇਅਰੀ ਫਾਰਮਿੰਗ ਦੇ ਵਿੱਚ ਨੁਕਸਾਨ ਹੁੰਦਾ। ਜਿਹੜੇ ਜ਼ਿਮੀਂਦਾਰਾਂ ਦਾ ਡਰਾਈ ਪੀਰੀਅਡ ਕਾਫੀ ਜ਼ਿਆਦਾ, 5-5, 6-6 ਮਹੀਨੇ ਪਸ਼ੂ ਬਿਨਾਂ ਦੁੱਧ ਤੋਂ ਹੀ ਚੱਲਦੇ ਨੇ, ਆਪਾਂ ਨੂੰ ਖਾਦ ਖੁਰਾਕ ਉਹਨਾਂ ਨੂੰ ਦੇਣੀ ਪੈਂਦੀ ਹੈ ਤੇ ਉੱਥੇ ਕਾਮਯਾਬੀ ਘੱਟ ਆ। ਸੋ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦੀ ਖੁਰਾਕ ਆਪਾਂ ਜਿਹੜੇ ਗੱਭਣ ਪਸ਼ੂ ਨੇ ਉਹਨਾਂ ਨੂੰ ਦੇਣੀ ਆ, ਤਾਂ ਕਿ ਉਹਨਾਂ ਤੋਂ ਵੀ ਆਪਾਂ ਪੂਰਾ ਲੰਮਾ ਸਮਾਂ ਦੁੱਧ ਲੈ ਸਕੀਏ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਵੀ ਜਿਹੜੇ ਵੀ ਸੱਜਣ ਪਹਿਲੀ ਵਾਰ ਚੈਨਲ ਤੇ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਆਪਾਂ ਨੂੰ ਮਿਲਦਾ ਰਹੇ। ਦੋਸਤੋ, ਜ਼ਿਆਦਾਤਰ ਜ਼ਿਮੀਂਦਾਰ ਜਦੋਂ ਪਸ਼ੂ ਆਪਣੇ ਤਾਜ਼ੇ ਸੂਏ ਨੇ, ਉਸ ਵੇਲੇ ਤਾਂ ਪੂਰੀ ਖੁਰਾਕ, ਪੂਰਾ ਧਿਆਨ ਪਸ਼ੂਆਂ ਦਾ ਰੱਖਦੇ ਨੇ, ਵੱਧ ਤੋਂ ਵੱਧ ਉਹਨਾਂ ਨੂੰ ਖਲ ਦਾਣਾ ਦਿੰਦੇ ਨੇ, ਮਿਨਰਲ ਮਿਕਸਚਰ ਵਗੈਰਾ ਜਾਂ ਕੈਲਸ਼ੀਅਮ ਵਗੈਰਾ, ਹਰ ਤਰ੍ਹਾਂ ਦੀ ਜੋ ਜ਼ਰੂਰਤ ਪਸ਼ੂਆਂ ਦੀ ਹੁੰਦੀ ਆ ਉਹ ਆਪਾਂ ਪੂਰੀ ਕਰਦੇ ਹਾਂ। ਪਰ ਜਦੋਂ ਪਸ਼ੂ ਆਪਣੇ ਗੱਭਣ ਹੋ ਜਾਂਦੇ ਨੇ, ਫਿਰ ਬਹੁਤ ਥੋੜ੍ਹੇ ਜ਼ਿਮੀਂਦਾਰ ਨੇ ਜਿਹੜੇ ਪਸ਼ੂ ਦੀਆਂ ਜ਼ਰੂਰਤਾਂ ਨੂੰ ਸਮਝਦੇ ਨੇ, ਉਹਦੇ ਮੁਤਾਬਕ ਪਸ਼ੂ ਨੂੰ ਖੁਰਾਕ ਦਿੰਦੇ ਨੇ। ਕਿਉਂਕਿ ਗੱਭਣ ਪਸ਼ੂ ਦੀਆਂ ਜਿਹੜੀਆਂ ਜ਼ਰੂਰਤਾਂ ਨੇ ਤਾਜ਼ੇ ਸੂਏ ਪਸ਼ੂ ਨਾਲੋਂ ਵੀ ਜ਼ਿਆਦਾ ਹੋ ਜਾਂਦੀਆਂ ਨੇ। ਕਿਉਂਕਿ ਇੱਕ ਤਾਂ ਪਸ਼ੂ ਦੀ ਆਪਣੀ ਸਰੀਰਕ ਜ਼ਰੂਰਤ ਹੈ, ਸਰੀਰਕ ਜ਼ਰੂਰਤ ਵਾਸਤੇ ਜੋ ਆਪਾਂ ਖੁਰਾਕ ਦਿੰਦੇ ਹਾਂ ਉਹ ਉਹਨੇ ਵਰਤਣੀ ਆ। ਫਿਰ ਪਸ਼ੂ ਦੇ ਅੰਦਰ ਜਦੋਂ ਪਸ਼ੂ ਗੱਭਣ ਹੋ ਜਾਂਦਾ, ਇੱਕ ਬੱਚਾ ਪਲਣਾ ਸ਼ੁਰੂ ਹੋ ਜਾਂਦਾ, ਬੱਚਾ ਚੌਥੇ ਪੰਜਵੇਂ ਮਹੀਨੇ ਬੱਚਾ ਕਾਫੀ ਹੋ ਜਾਂਦਾ, ਖੁਰਾਕ ਦਾ ਵੱਡਾ ਹਿੱਸਾ ਬੱਚੇ ਵੱਲ ਜਾਣਾ ਸ਼ੁਰੂ ਹੋ ਜਾਂਦਾ ਤੇ ਫਿਰ ਦੁੱਧ ਵਾਸਤੇ ਬਹੁਤ ਪਿੱਛੇ ਥੋੜ੍ਹਾ ਬਚਦਾ। ਇਸ ਕਰਕੇ ਪਸ਼ੂ ਪੂਰਾ ਦੁੱਧ ਨਹੀਂ ਦਿੰਦਾ ਜਦੋਂ ਆਪਾਂ ਸਹੀ ਤਰੀਕੇ ਦੇ ਨਾਲ ਉਹਨੂੰ ਖੁਰਾਕ ਨਹੀਂ ਦਿੰਦੇ। ਸੋ ਕਿਉਂਕਿ ਜਿਹੜਾ ਪਸ਼ੂ ਤਾਜ਼ਾ ਸੂਆ ਹੈ, ਉਹਦੀਆਂ ਤਾਂ ਸਰੀਰਕ ਜ਼ਰੂਰਤ ਤੋਂ ਬਾਅਦ ਦੁੱਧ ਦੀਆਂ ਜ਼ਰੂਰਤਾਂ ਨੇ, ਔਰ ਤਾਜ਼ਾ ਸੂਏ ਪਸ਼ੂ ਦੇ ਵਿੱਚ ਕੁਦਰਤੀ ਤੌਰ ਤੇ ਹਾਰਮੋਨ ਜ਼ਿਆਦਾ ਬਣਦਾ ਹੈ ਤੇ ਦੁੱਧ ਵੱਧ ਦਿੰਦਾ, ਉਹ ਦੇਊਗਾ ਹੀ ਉਹ। ਪਰ ਗੱਭਣ ਪਸ਼ੂ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਗੱਭਣ ਪਸ਼ੂ ਦੀਆਂ ਸਰੀਰਕ ਜ਼ਰੂਰਤਾਂ ਜਾਂ ਦੂਸਰੀਆਂ ਜ਼ਰੂਰਤਾਂ ਜ਼ਿਆਦਾ ਵੱਧ ਜਾਂਦੇ ਨੇ, ਦੁੱਧ ਵਾਸਤੇ ਉਹਨਾਂ ਕੋਲੇ ਘੱਟ ਜਿਹੜਾ ਪਿੱਛੋਂ ਖੁਰਾਕ ਦਾ ਹਿੱਸਾ ਬਚਦਾ। ਸੋ ਆਪਾਂ ਧਿਆਨ ਰੱਖਣਾ ਵੀ ਜਦੋਂ ਪਸ਼ੂ ਆਪਣਾ ਗੱਭਣ ਹੋ ਗਿਆ ਤਾਂ ਉਹਦੀ ਜਿਹੜੀ ਖੁਰਾਕ ਉਹ ਜ਼ਿਆਦਾ ਪਿੱਛੇ ਨਹੀਂ ਮੋੜਨੀ। ਆਮ ਕਰਕੇ ਕੀ ਹੁੰਦਾ, ਜ਼ਿਮੀਂਦਾਰ ਜਦੋਂ ਪਸ਼ੂ ਆਪਣਾ 3-4 ਮਹੀਨੇ ਦਾ ਗੱਭਣ ਹੋ ਜਾਂਦਾ, ਕਿਉਂਕਿ ਇਹ ਨੈਚੁਰਲ ਆ ਦੁੱਧ ਘਟਣਾ, ਜਦੋਂ ਪਸ਼ੂ ਉਹਨੇ ਗੱਭਣ ਹੋ ਜਾਣਾ ਨਾ, ਦੁੱਧ ਘਟ ਜਾਂਦਾ। ਆਪਾਂ ਕੀ ਕਰਦੇ ਹਾਂ, ਪਸ਼ੂ ਦੀ ਜਿਹੜੀ ਖੁਰਾਕ ਜੇ ਉਹਨੂੰ 5 ਕਿਲੋ ਦਿੰਦੇ ਸੀ, 3 ਕਿਲੋ ਕਰ ਦਿੰਦੇ ਹਾਂ, 2 ਕਿਲੋ ਕਰ ਦਿੰਦੇ ਹਾਂ, ਦੁੱਧ ਘਟਣਾ ਸ਼ੁਰੂ ਹੋ ਜਾਂਦਾ। ਤੇ ਜਦੋਂ ਖੁਰਾਕ ਘਟ ਗਈ, ਦੁੱਧ ਨੇ ਹੋਰ ਘਟ ਜਾਣਾ। ਤੇ ਮੱਝਾਂ ਦੇ ਵਿੱਚ ਤਾਂ ਵੱਡੀ ਪ੍ਰੋਬਲਮ ਆਉਂਦੀ ਆ। ਮੱਝਾਂ ਤਾਂ ਗੱਭਣ ਹੋਣ ਤੋਂ ਬਾਅਦ ਦੂਏ ਤੀਏ ਮਹੀਨੇ ਹੀ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ, ਦੁੱਧ ਲਾਹੁੰਦੀਆਂ ਨਹੀਂ। ਕੋਈ ਇੱਕ ਡੰਗ ਆ ਗਈ, ਛੱਡ ਛਡਾ ਜਾਂਦੇ ਨੇ, ਡਰਾਈ ਪੀਰੀਅਡ ਕਾਫੀ ਵੱਧ ਜਾਂਦਾ। ਸੋ ਜਦੋਂ ਪਸ਼ੂ ਗੱਭਣ ਹੋ ਜਾਂਦਾ ਨਾ, ਉਸ ਵੇਲੇ ਆਪਾਂ ਉਹਦੀ ਜਿਹੜੀ ਖੁਰਾਕ ਹੈ ਉਹਨੂੰ ਖਾਸ ਧਿਆਨ ਵਿੱਚ ਰੱਖਣਾ। ਜਲਦੀ ਖੁਰਾਕ ਨੂੰ ਆਪਾਂ ਘਟਾਉਣਾ ਨਹੀਂ ਹੈਗਾ, ਖੁਰਾਕ ਨੂੰ ਇੱਕ ਦਾਇਰੇ ਦੇ ਵਿੱਚ ਆਪਾਂ ਨੂੰ ਰੱਖਣਾ ਪਊ। ਜਿਹੜਾ ਪਸ਼ੂ ਆਪਣਾ 8-10 ਕਿਲੋ ਦੁੱਧ ਦਿੰਦਾ, ਉਹਦੀ 4 ਤੋਂ 5 ਕਿਲੋ ਖੁਰਾਕ ਆਪਾਂ ਨੂੰ ਦੇਣੀ ਪਊਗੀ। ਜਿਉਂ-ਜਿਉਂ ਪਸ਼ੂ ਨੇ ਗੱਭਣ ਹੋਣ ਦਾ ਜਿਹੜਾ ਟਾਈਮ ਵੱਧਦਾ ਜਾਂਦਾ, ਪੰਜਵਾਂ ਮਹੀਨਾ ਲੱਗ ਗਿਆ ਉਹਨੂੰ, ਛੇਵਾਂ ਮਹੀਨਾ ਲੱਗ ਗਿਆ, ਕਟਰੂ ਦੇ ਅੰਦਰ, ਸੌਰੀ, ਜਿਹੜਾ ਪਸ਼ੂ ਦੇ ਅੰਦਰ ਕਟਰੂ ਦਾ ਆਕਾਰ ਵਧਣਾ ਸ਼ੁਰੂ ਹੋ ਜਾਂਦਾ, ਕਾਫੀ ਸਾਰਾ ਹਿੱਸਾ ਖੁਰਾਕ ਦਾ ਕਟਰੂ ਨੂੰ ਜਾਣਾ ਸ਼ੁਰੂ ਹੋ ਜਾਂਦਾ। ਸੋ ਉਹ ਖੁਰਾਕ ਨੂੰ ਵੀ ਆਪਾਂ ਧਿਆਨ ਵਿੱਚ ਰੱਖਣਾ। ਸੋ ਜਿੰਨਾ ਟਾਈਮ ਤੱਕ ਪਸ਼ੂ ਦੁੱਧ ਦਿੰਦਾ, ਸੂਣ ਤੋਂ 2-2.5 ਮਹੀਨੇ ਤੱਕ ਪਹਿਲਾਂ ਤੱਕ ਆਪਾਂ ਪਸ਼ੂ ਤੋਂ ਦੁੱਧ ਲੈ ਸਕਦੇ ਹਾਂ, ਜੇ ਖੁਰਾਕ ਉਹਦੀ ਪੂਰੀ ਰੱਖਦੇ ਹਾਂ। ਪ੍ਰੋਬਲਮ ਆਉਂਦੀ ਹੈ, ਖੁਰਾਕ ਆਪਾਂ ਘਟਾ ਦਿੰਦੇ ਹਾਂ ਤੇ ਫਿਰ ਪਸ਼ੂ ਨੂੰ ਜਦੋਂ ਸਰੀਰਕ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਕਟਰੂ ਦੀ ਜ਼ਰੂਰਤ ਪੂਰੀ ਨਹੀਂ ਹੁੰਦੀ, ਦੁੱਧ ਵਾਸਤੇ ਕੁਝ ਬਚਦਾ ਨਹੀਂ, ਫਿਰ ਦੁੱਧ ਤੋਂ ਪਸ਼ੂ ਭੱਜ ਜਾਂਦਾ, ਹਟਣਾ ਹੀ ਆ ਦੁੱਧ ਤੋਂ ਉਹਨੇ। ਸੋ ਜੇ ਆਪਾਂ ਉਹ ਤੋਂ ਲੰਮਾ ਸਮਾਂ ਦੁੱਧ ਲੈਣਾ, 8-9 ਮਹੀਨੇ ਤੱਕ ਦੁੱਧ ਲੈਣਾ ਪਸ਼ੂ ਤੋਂ, ਸੂਣ ਦੇ 2-2.5 ਮਹੀਨੇ ਆਪਾਂ ਪਹਿਲਾਂ ਛੱਡਣਾ, ਤਾਂ ਫਿਰ ਉਹਦੀਆਂ ਜਿਹੜੀਆਂ ਖੁਰਾਕ ਉਹਦੀ ਆਪਾਂ ਇੰਨੀ ਜਲਦੀ ਘਟਾਉਣੀ ਨਹੀਂ, ਖੁਰਾਕ ਉਹਨੂੰ ਪੂਰੀ ਮਾਤਰਾ 'ਚ ਦੇਣੀ ਆ। 5-6 ਕਿਲੋ ਤੋਂ ਘੱਟ ਮੱਝ ਨੇ ਦੁੱਧ ਦੇਣਾ ਹੀ ਨਹੀਂ, ਇਹ ਮੰਨ ਕੇ ਚੱਲੋ। ਫਿਰ ਦੂਸਰਾ, ਜਦੋਂ ਪਸ਼ੂ ਆਪਣਾ ਚੌਥਾ ਪੰਜਵਾਂ ਮਹੀਨਾ ਲੱਗ ਜਾਂਦਾ, ਉਹਦੀਆਂ ਪ੍ਰੋਟੀਨ ਦੀਆਂ ਜ਼ਰੂਰਤਾਂ ਹੋਰ ਵੀ ਜ਼ਿਆਦਾ ਵੱਧ ਜਾਂਦੀਆਂ ਨੇ। ਜਿਹੜੇ ਪਸ਼ੂ ਨੂੰ ਆਪਾਂ ਫੀਡ ਵਗੈਰਾ ਦਿੰਦੇ ਹਾਂ, ਉਹਦੇ ਵਿੱਚ ਚੰਗੀ ਕਿਸਮ ਦੀ ਪ੍ਰੋਟੀਨ ਖਲ ਜੋ ਆਪਾਂ ਪਸ਼ੂ ਨੂੰ ਦਿੰਦੇ ਹਾਂ, ਸਰ੍ਹੋਂ ਦੀ ਖਲ ਦਿੰਦੇ ਹਾਂ, ਨਾਲ ਉਹਦੇ ਵਿੱਚ ਸੋਇਆਬੀਨ ਦੀ ਖਲ ਐਡ ਕਰ ਲਓ, ਮੂੰਗਫਲੀ ਦੀ ਖਲ ਐਡ ਕਰ ਲਓ, ਕਿਉਂਕਿ ਉਹਦੇ ਵਿੱਚ ਵਧੀਆ ਕਿਸਮ ਦੀ ਪ੍ਰੋਟੀਨ ਹੁੰਦੀ ਆ। ਤੇ ਜਾਂ ਫਿਰ ਆਪਾਂ 100 ਕੁ ਗ੍ਰਾਮ ਦੇ ਲਗਭਗ, ਜਦੋਂ ਪਸ਼ੂ ਚੌਥੇ ਪੰਜਵੇਂ ਮਹੀਨੇ 'ਚ ਆ ਜਾਂਦਾ, 100 ਕੁ ਗ੍ਰਾਮ ਦੇ 100 ml ਸਰ੍ਹੋਂ ਦਾ ਤੇਲ ਦੇਣਾ ਸ਼ੁਰੂ ਕਰ ਦਿਓ। ਉਹਦੇ ਵਿੱਚ ਵੀ ਕਾਫੀ ਐਨਰਜੀ ਪਸ਼ੂ ਨੂੰ ਮਿਲਦੀ ਹੈ, ਪ੍ਰੋਟੀਨ ਮਿਲਦੀ ਹੈ। ਤੇ ਅਗਲੇ ਸੂਏ ਵਾਸਤੇ ਪਸ਼ੂ ਨੂੰ ਜੋ ਫੈਟ ਹੈ ਜਿਹੜੀ, ਪਸ਼ੂ ਦੇ ਅੰਦਰ ਚਰਬੀ ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਹੈ। ਪਸ਼ੂ ਅਗਲੇ ਸੂਏ ਵਾਸਤੇ ਫੈਟ ਨਹੀਂ ਤੋੜਦਾ, ਫੈਟ ਘੱਟ ਨਹੀਂ ਆਉਂਦੀ, ਪੂਰੀ ਫੈਟ ਆਉਂਦੀ ਆ, ਕਿਉਂਕਿ ਬਹੁਤ ਸਾਰੇ ਕਿਸਾਨ ਬਾਈਪਾਸ ਫੈਟ ਦੀ ਵਰਤੋਂ ਕਰਦੇ ਨੇ। ਜ਼ਿਆਦਿਆਂ ਨੂੰ ਤਾਂ ਪਤਾ ਨਹੀਂ, ਜਿਹੜੇ ਡੇਅਰੀ ਫਾਰਮ ਦੇ ਬਾਰੇ ਡੂੰਘੀ ਸੋਝੀ ਰੱਖਦੇ ਨੇ, ਉਹ ਬਾਈਪਾਸ ਫੈਟ ਵਰਤਦੇ ਨੇ। ਤੇ ਫਿਰ ਆਪਾਂ ਨੂੰ ਉਹਦੀ ਜ਼ਰੂਰਤ ਵੀ ਘੱਟ ਪੈਂਦੀ ਹੈ। ਜੇ ਪਸ਼ੂ ਨੂੰ ਆਪਾਂ ਜਦੋਂ ਗੱਭਣ ਹਾਲਤ ਦੇ ਵਿੱਚ ਪਸ਼ੂ ਹੁੰਦਾ, ਉਸ ਵੇਲੇ ਆਪਾਂ ਉਹਨੂੰ ਸਰ੍ਹੋਂ ਦਾ ਤੇਲ ਵਗੈਰਾ ਦਿੰਦੇ ਰਹਿੰਦੇ ਹਾਂ, ਕਿਉਂਕਿ ਉਹਦੇ ਅੰਦਰ ਐਨਰਜੀ ਸਟੋਰ ਹੋ ਜਾਂਦੀ ਆ, ਫੈਟ ਆ ਜਿਹੜੀ ਸਟੋਰ ਹੋ ਜਾਂਦੀ ਆ, ਤਾਂ ਅਗਲੇ ਸੂਏ ਦੇ ਵਾਸਤੇ ਪਸ਼ੂ ਅਗਲੇ ਸੂਏ 'ਚ ਜਦੋਂ ਆਉਂਦਾ, ਉਹਦੇ ਕਾਫੀ ਹਿੱਸਾ ਵਰਤਣਾ ਸ਼ੁਰੂ ਕਰ ਦਿੰਦਾ। ਸੋ 100 ml ਜਿਹੜਾ ਤੇਲ ਆਪਾਂ ਪਸ਼ੂ ਨੂੰ ਦੇਣਾ, ਗੱਭਣ ਪਸ਼ੂ ਨੂੰ। ਤੇ ਦੂਸਰਾ ਮਿਨਰਲ ਮਿਕਸਚਰ, ਉਹ ਆਪਾਂ ਬੰਦ ਨਹੀਂ ਕਰਨੇ, ਕਿਉਂਕਿ ਬਹੁਤ ਸਾਰੇ ਜ਼ਿਮੀਂਦਾਰਾਂ ਦਾ ਇਹ ਮੱਤ ਆ ਵੀ ਪਸ਼ੂ ਆਪਣਾ ਗੱਭਣ ਹੋ ਗਿਆ, 2-3 ਮਹੀਨੇ ਦਾ ਗੱਭਣ ਹੋ ਗਿਆ, ਹੁਣ ਮਿਨਰਲ ਮਿਕਸਚਰ ਦੀ ਜ਼ਰੂਰਤ ਨਹੀਂ ਹੈਗੀ। ਕਿਉਂਕਿ ਜ਼ਿਆਦਾਤਰ ਜ਼ਿਮੀਂਦਾਰ ਇਹ ਸਮਝਦੇ ਨੇ ਵੀ ਜਿਹੜੇ ਮਿਨਰਲ ਮਿਕਸਚਰ ਦਾ ਮਤਲਬ ਸਿਰਫ ਪਸ਼ੂ ਨੂੰ ਹੀਟ ਵਿੱਚ ਲਿਆਉਣਾ, ਸਹੀ ਸਮੇਂ ਤੇ ਗੱਭਣ ਕਰਾਉਣ ਤੱਕ ਹੀ ਉਹਦੀ ਜ਼ਰੂਰਤ ਹੁੰਦੀ ਆ। ਇਸ ਤਰ੍ਹਾਂ ਨਹੀਂ ਹੈਗਾ। ਪਸ਼ੂ ਨੂੰ ਮਿਨਰਲ ਮਿਕਸਚਰ ਦੀ ਜ਼ਰੂਰਤ ਹਰ ਵੇਲੇ ਹੁੰਦੀ ਹੈ, ਕਿਉਂਕਿ ਆਪਾਂ ਨੂੰ ਖੁਰਾਕ ਦੇ ਵਿੱਚੋਂ ਸਾਰੇ ਜਿਹੜੇ ਤੱਤ ਪਸ਼ੂ ਨੂੰ ਚਾਹੀਦੇ ਹੁੰਦੇ ਨੇ, ਉਹ ਨਹੀਂ ਮਿਲਦੇ, ਉਹ ਮਿਨਰਲ ਦੇ ਵਿੱਚੋਂ ਦੇਣੇ ਹੁੰਦੇ ਨੇ। ਆਪਣੀਆਂ ਜਿਹੜੀਆਂ ਖੁਰਾਕਾਂ ਹੁਣ ਆਪਾਂ ਪਸ਼ੂ ਨੂੰ ਦਿੰਦੇ ਆ, ਕਣਕ ਹੈ, ਮੱਕੀ ਹੈ, ਸਰ੍ਹੋਂ ਦੀ ਖਲ ਹੈ, ਜੌਂ ਹੈ, ਜੋ ਚੀਜ਼ ਵੀ ਹੈ, ਉਹਨਾਂ ਦੇ ਵਿੱਚੋਂ ਆਪਾਂ ਨੂੰ ਪੂਰੀ ਮਾਤਰਾ 'ਚ ਨਾ ਕੈਲਸ਼ੀਅਮ ਮਿਲਦਾ, ਨਾ ਫਾਸਫੋਰਸ ਮਿਲਦਾ। ਇਹ ਜਿਹੜੇ ਬਰੀਕ ਤੱਤ ਨੇ ਨਾ, ਇਹਨਾਂ ਦੀ ਕਾਫੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਪੂਰੀ ਮਾਤਰਾ 'ਚ ਨਹੀਂ ਮਿਲਦੇ। ਸੋ ਪਸ਼ੂ ਨੂੰ ਸਰੀਰਕ ਜ਼ਰੂਰਤ ਵਾਸਤੇ ਉਹਨਾਂ ਦੀ ਲੋੜ ਹੁੰਦੀ ਹੈ। ਜਦੋਂ ਪਸ਼ੂ ਦੀ ਸਰੀਰਕ ਜ਼ਰੂਰਤ ਪੂਰੀ ਨਹੀਂ ਹੁੰਦੀ ਤਾਂ ਫਿਰ ਦੁੱਧ ਘਟਣਾ ਸ਼ੁਰੂ ਹੋ ਜਾਂਦਾ। ਸੋ ਇਹ ਗੱਲਾਂ ਨੂੰ ਆਪਾਂ ਧਿਆਨ ਵਿੱਚ ਰੱਖਣਾ। ਪਸ਼ੂ ਨੂੰ ਕੈਲਸ਼ੀਅਮ ਪਾਊਡਰ ਆ ਜਿਹੜਾ, ਉਹ ਵੀ ਆਪਾਂ ਜਦੋਂ ਗੱਭਣ ਪਸ਼ੂਆਂ ਨੂੰ ਕੈਲਸ਼ੀਅਮ ਪਾਊਡਰ ਮਿਲਦਾ, ਕੁਝ ਕੈਲਸ਼ੀਅਮ ਲਿਕੁਇਡ ਵੀ ਆਉਂਦਾ, ਜ਼ਿਮੀਂਦਾਰ ਲਿਕੁਇਡ ਕਾਫੀ ਵਰਤਦੇ ਨੇ, ਕੈਲਸ਼ੀਅਮ ਪਾਊਡਰ ਵੀ ਆਉਂਦਾ, ਉਹ ਆਪਾਂ ਪਸ਼ੂ ਨੂੰ ਦਿੰਦੇ ਰਹੋ ਤਾਂ ਕਿ ਪਸ਼ੂ ਦੇ ਅੰਦਰ ਕੈਲਸ਼ੀਅਮ ਪੂਰੀ ਮਾਤਰਾ 'ਚ ਬਣਿਆ ਰਹੇ। ਮਿਨਰਲ ਮਿਕਸਚਰ ਤਾਂ ਆਪਾਂ ਪਹਿਲੇ ਕਹਿ ਚੁੱਕਿਆ ਵੀ ਬੰਦ ਕਰਨੇ ਹੀ ਨਹੀਂ ਹੈਗੇ, ਸੋ ਉਹ ਦਿੰਦੇ ਰਹੋ। ਤੇ 8ਵੇਂ ਜਾਂ 9ਵੇਂ ਮਹੀਨੇ ਦੇ ਵਿੱਚ ਵਿਟਾਮਿਨਜ਼ ਵੀ ਪਸ਼ੂ ਨੂੰ ਦਿਓ ਤਾਂ ਕਿ ਪਸ਼ੂ ਅਗਲੇ ਸੂਏ ਦੇ ਵਾਸਤੇ, ਜਦੋਂ ਪਸ਼ੂ ਨੇ ਸੂਣਾ ਤੇ ਅਗਲੇ ਸੂਏ ਵਾਸਤੇ ਸਹੀ ਸਮੇਂ ਦੇ ਉੱਤੇ ਹੀਟ ਦੇ ਵਿੱਚ ਆ ਜਾਵੇ। ਸੋ ਕਿਸੇ ਕਿਸਮ ਦੀ ਘਾਟ ਜਿਹੜੀ ਪਸ਼ੂ ਨੂੰ ਨਹੀਂ ਆਉਣੀ ਚਾਹੀਦੀ। ਸੋ ਪੂਰੀ ਖੁਰਾਕ ਦਾ ਜਿਹੜਾ ਆਪਾਂ ਧਿਆਨ ਰੱਖਣਾ। ਜਦੋਂ ਮੇਨ ਪ੍ਰੋਬਲਮ ਇੱਥੋਂ ਹੀ ਆਉਂਦੀ ਹੁੰਦੀ ਹੈ, ਜਦੋਂ ਆਪਾਂ ਪਸ਼ੂ ਦੀ ਖੁਰਾਕ ਘਟਾਉਂਦੇ ਹਾਂ। ਜ਼ਿਆਦਾ ਜ਼ਿਮੀਂਦਾਰ ਨਾ ਪਸ਼ੂ ਦੀ ਗੱਭਣ ਹੋਣ ਤੋਂ ਬਾਅਦ ਚੌਥੇ ਪੰਜਵੇਂ ਮਹੀਨੇ ਤੋਂ ਬਾਅਦ ਖੁਰਾਕ ਕਾਫੀ ਘਟਾ ਦਿੰਦੇ ਨੇ। ਜ਼ਰੂਰਤਾਂ ਕਾਫੀ ਵਧੀਆ ਹੁੰਦੀਆਂ ਨੇ ਉਸ ਵੇਲੇ। ਇਸ ਕਰਕੇ ਜਦੋਂ ਸਰੀਰਕ ਜ਼ਰੂਰਤਾਂ ਪੂਰੀਆਂ ਨਹੀਂ ਹੁੰਦਾ, ਦੁੱਧ ਘਟ ਜਾਂਦਾ, ਉਧਰੋਂ ਆਪਾਂ ਖੁਰਾਕ ਘਟਾਤੀ ਤੇ ਪਸ਼ੂ ਪਹਿਲਾਂ ਹੀ ਦੁੱਧ ਤੋਂ ਭੱਜ ਜਾਂਦਾ। ਜੇ ਪਸ਼ੂ ਨੂੰ ਸਹੀ ਖੁਰਾਕ ਦੇਵਾਂਗੇ, ਸਹੀ ਤੱਤ ਹੋਣਗੇ ਖੁਰਾਕ ਦੇ ਵਿੱਚ, ਤਾਂ ਪਸ਼ੂ ਆਪਾਂ ਨੂੰ ਲੰਮਾ ਸਮਾਂ ਦੁੱਧ ਦਊ, ਕਦੇ ਛੇਤੀ ਕਿਤੇ ਭੱਜਦਾ ਨਹੀਂ ਹੈਗਾ, ਲੰਮਾ ਸਮਾਂ ਦੁੱਧ ਦਿੰਦਾ। ਫਿਰ ਡਰਾਈ ਪੀਰੀਅਡ ਘਟ ਜਾਂਦਾ ਉਹਦਾ ਜਿਹੜਾ ਖਰਚਾ ਆਪਣਾ, ਡਰਾਈ ਪੀਰੀਅਡ ਦਾ ਜਿਹੜਾ ਖਰਚਾ, ਜਦੋਂ ਆਪਾਂ ਪਸ਼ੂ ਤੋਂ ਲੰਮਾ ਸਮਾਂ ਦੁੱਧ ਲੈਂਦੇ ਆ, ਉਹ ਘਟਾ ਲੈਂਦੇ ਆ। ਜੇ ਪਿੱਛੋਂ ਆਪਾਂ ਆ ਕੇ 1.5-2 ਕਿਲੋ ਖਲ ਦਾਣਾ ਦਵਾਂਗੇ ਵੀ ਨਾ ਪਸ਼ੂ ਨੂੰ, ਜਦੋਂ 2 ਮਹੀਨੇ ਪਸ਼ੂ ਦੇ ਸੂਣ 'ਚ ਰਹਿ ਜਾਂਦੇ ਨੇ, 2.5 ਮਹੀਨੇ ਪਸ਼ੂ ਦੇ ਸੂਣ 'ਚ ਰਹਿ ਗਏ, ਉਸ ਵੇਲੇ ਆਪਾਂ ਉਹਨੂੰ ਡਰਾਈ ਪੀਰੀਅਡ 'ਚ ਲੈ ਆਉਣਾ। ਉਸ ਵੇਲੇ ਦੁੱਧ ਚੋਣਾ ਉਹਦਾ ਬੰਦ ਕਰ ਦਿਓ ਥੋੜ੍ਹੇ ਦਿਨ, ਦੁੱਧ ਘਟਾ ਕੇ, ਖੁਰਾਕ ਘਟਾ ਕੇ ਨਾ, ਦੁੱਧ ਘਟ ਜਾਣਾ ਤੇ ਦੁੱਧ ਉਦੋਂ ਡਰਾਈ ਪੀਰੀਅਡ 'ਚ ਲੈ ਆਓ। ਉਸ ਵੇਲੇ ਆਪਾਂ 1.5-2 ਕਿਲੋ ਦਾਣਾ ਦੇ ਸਕਦੇ ਹਾਂ। ਉਸ ਤੋਂ ਪਹਿਲਾਂ ਜੇ ਪਸ਼ੂ ਤੋਂ ਆਪਾਂ ਪੂਰਾ ਦੁੱਧ ਲੈਣਾ ਹੈ ਤਾਂ 5-6 ਕਿਲੋ ਤੱਕ ਦਾਣਾ ਆਪਾਂ ਨੂੰ ਦੇਣਾ ਪੈਂਦਾ, ਤਾਂ ਪਸ਼ੂ ਲੰਮਾ ਸਮਾਂ ਦੁੱਧ ਦਿੰਦਾ।
ਸੋ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖੋ, ਪ੍ਰੋਬਲਮ ਇੱਥੋਂ ਹੀ ਆਉਂਦੀ ਆ। ਡਰਾਈ ਪੀਰੀਅਡ ਜਿੰਨਾ ਵਧੂਗਾ ਨਾ, ਉਨਾ ਹੀ ਆਪਣਾ ਪਸ਼ੂ ਡੇਅਰੀ ਫਾਰਮ ਦੇ ਵਿੱਚ ਜਿਹੜਾ ਨੁਕਸਾਨ ਹੁੰਦਾ। ਡੇਅਰੀ ਫਾਰਮ ਫੇਲ ਹੋਣ ਦਾ ਵੱਡਾ ਕਾਰਨ ਡਰਾਈ ਪੀਰੀਅਡ ਹੁੰਦਾ, ਤੇ ਜਿੰਨਾ ਦੋ ਸੂਇਆਂ ਦੇ ਵਿਚਕਾਰ ਫਾਸਲਾ ਘਟ ਜੂਗਾ, ਉਨਾ ਹੀ ਜਿਹੜਾ ਆਪਣਾ ਡੇਅਰੀ ਫਾਰਮ ਕਾਮਯਾਬੀ ਦੇ ਵਿੱਚ ਚਲਿਆ ਜਾਂਦਾ। ਸੋ ਦੋਸਤੋ, ਉਮੀਦ ਆ ਵੀ ਗੱਲ ਸਾਰੀ ਸਮਝ ਚ ਆ ਗਈ ਹੋਵੇਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।